ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਯਾਦਗਾਰ rara_sahib_jarg, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਸੰਤ ਬਾਬਾ ਮਹਿੰਦਰ ਸਿੰਘ ਜੀ ਦੀ ਛੱਬੀਵੀਂ ਸਾਲਾਨਾ ਬਰਸੀ ਸੰਬੰਧੀ ਸਮਾਗਮ ਕਰਵਾਏ ਜਾ ਰਹੇ ਨੇ। ਦਸ ਤੋਂ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਰਾਤ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੀਵਾਨ ਸਜਾਏ ਜਾਣਗੇ, ਜਿਸ ਦੇ ਵਿੱਚ ਗੱਲ ਕਰੀਏ ਆਪਾਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਗੁਰਦੁਆਰਾ ਯਾਦਗਾਰ rara_sahib_jarg ਵਾਲੇ ਕਥਾ ਕੀਰਤਨ ਦੇ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਆਓ ਤੁਹਾਨੂੰ ਦਿਖਾਉਣੇ ਆ ਇਸ ਵਕਤ ਇਹ ਅੱਜ ਪਹਿਲਾ ਦੀਵਾਨ ਆ ਜੀ। ਇਹ ਇੱਕ ਛੋਟੀ ਜਿਹੀ ਝਲਕ ਹੈ ਗੁਰਦੁਆਰਾ ਯਾਦਗਾਰ rara_sahib_jarg ਤੋਂ। ਸੋ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਯਾਦਗਾਰ rara_sahib_jarg ਜਰਗ ਵਿਖੇ ਕੀਰਤਨ ਵਖਿਆਨ ਹੋ ਰਹੇ ਨੇ।
ਪ੍ਰੀਤਮ ਪਿਆਰਾ ਹਉ ਤਿਸ ਪੈ ਆਪ ਵਿਚਾਰੀ।
ਦੁਖ ਪੀੜ ਤੁਝੈ ਧਿਆਈ, ਜੇ ਭੁਖ ਦੇ।
ਸੋ ਪਹਿਲੇ ਦੀਵਾਨ ਕਾਰਨ ਬੇਸ਼ੱਕ ਸੰਗਤਾਂ ਦਾ ਥੋੜਾ ਜਿਹਾ ਜਿਹੜਾ ਇੱਥੇ ਪਹੁੰਚ ਆ ਸੰਗਤਾਂ ਦੀ ਉਹ ਘੱਟ ਆ, ਪਰ ਜਿਵੇਂ ਹੀ ਸੰਤ ਮਹਾਂਪੁਰਸ਼ ਭੁਪਿੰਦਰ ਸਿੰਘ ਜੀ ਕੀਰਤਨ ਵਖਿਆਨ ਕਰਨਗੇ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਗੀਆਂ। ਸੋ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦੇ ਵੱਲੋਂ ਲੰਗਰਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਚੱਲ ਰਹੀਆਂ ਨੇ ਜੀ।
ਗੁਰੂ ਕੇ ਲੰਗਰ ਵੀ ਇੱਥੇ ਚੱਲ ਰਹੇ ਨੇ। ਸੋ ਦੋਸਤੋ, ਇਸੇ ਤਰ੍ਹਾਂ ਦਸ ਤਰੀਕ ਤੱਕ ਗੁਰਦੁਆਰਾ ਯਾਦਗਾਰ rara_sahib jarg ਤੋਂ ਬਰਸੀ ਸੰਬੰਧੀ ਹਰ ਇੱਕ ਪ੍ਰਕਾਰ ਦੀ ਜਿਹੜੀ ਗਤੀਵਿਧੀ ਆ ਜਾਂ ਪ੍ਰੋਗਰਾਮ ਅਸੀਂ ਤੁਹਾਡੇ ਨਾਲ ਸਾਂਝਾ ਕਰਦਾ ਰਹਾਂਗੇ। ਔਰ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਖਾਸ ਤੌਰ ਦੇ ਉੱਤੇ ਖੰਨਾ ਪੈਲ ਇਲਾਕੇ ਨਾਲ ਸੰਬੰਧਿਤ ਹਰ ਇੱਕ ਪ੍ਰਕਾਰ ਦੇ ਜਿਹੜੇ ਪ੍ਰੋਗਰਾਮ ਜਾਂ ਗਤੀਵਿਧੀਆਂ ਨੇ ਉਸ ਨੂੰ ਆਸਾਨੀ ਦੇ ਨਾਲ ਘਰੇ ਬੈਠੇ ਹੀ ਦੇਖ ਸਕੋ। ਧੰਨਵਾਦ ਜੀ, ਸ਼ੁਕਰੀਆ। ਮਿਲਦੇ ਹਾਂ ਫਿਰ ਕੱਲ੍ਹ ਦੇ ਦੀਵਾਨ ਤੇ।